ਮੋਰਚੇ ਵੱਲੋਂ ਤਿੰਨ ਫਰਵਰੀ ਨੂੰ ਦਿੱਲੀ ਜਾਣ ਦਾ ਜੋ ਐਲਾਨ ਕੀਤਾ, ਉਸ ਤੋਂ ਬਾਅਦ ਜੇਕਰ Haryana ਸਰਕਾਰ ਦੀ ਗੱਲ ਕੀਤੀ ਜਾਵੇ ਤਾਂ Haryana ਸਰਕਾਰ ਦੇ ਵੱਲੋਂ Punjab ਅਤੇ Haryana ਦੇ ਜੋ ਬਾਰਡਰ ਨੇ ਸਾਰਿਆਂ ਨੂੰ ਸੀਲ ਕਰ ਦਿੱਤਾ ਗਿਆ। ਅਸੀਂ ਇਸ ਸਮੇਂ ਖਨੌਰੀ Punjab ਤੇ Haryana ਬਾਰਡਰ ਦੇ ਉੱਤੇ ਖੜੇ ਹਾਂ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਮੈਂ ਮੇਰੇ ਪਿੱਛੇ ਮੈਂ ਆਪਣੇ ਸਹਿਯੋਗੀ ਨੂੰ ਆਖੂੰਗਾ ਕਿ ਤਸਵੀਰ ਜ਼ਰੂਰ ਸਾਂਝੀ ਕੀਤੀ ਜਾਏ। ਇੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਆ, ਪੁਲਿਸ Haryana ਪੁਲਿਸ ਆ ਪੂਰੀ ਮੁਸਤੈਦ ਨਜ਼ਰ ਆਉਂਦੀ ਆ ਤੇ ਜੋ ਤੁਹਾਨੂੰ ਸਕਰੀਨ ਦੇ ਉੱਤੇ ਹਰੀ ਚਾਦਰ ਵਿਖਾਈ ਦੇ ਰਹੀ ਆ, ਇਸ ਹਰੀ ਚਾਦਰ ਦੇ ਪਿੱਛੇ ਪਿੱਛੇ ਦੀ ਗੱਲ ਕੀਤੀ ਜਾਵੇ ਤਾਂ ਕਈ ਲੇਅਰਾਂ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ, ਚਾਹੇ ਉਹ ਸੀਮਿੰਟ ਦੀਆਂ ਦੀਵਾਰਾਂ ਹੋਣ, ਉਹਨਾਂ ਨੂੰ ਪੱਕੇ ਤੌਰ ਤੇ ਇਸ ਰੋਡ ਦੇ ਉੱਤੇ ਲਾ ਦਿੱਤਾ ਗਿਆ। ਬੇਸ਼ੱਕ ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਨੂੰ ਦਿੱਲੀ ਜਾਣ ਦਾ ਐਲਾਨ ਕੀਤਾ, ਪਰ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ Haryana ਸਰਕਾਰ, Haryana ਪ੍ਰਸ਼ਾਸਨ ਪੱਬਾਂ ਭਾਰ ਹੁੰਦਾ ਹੋਇਆ ਨਜ਼ਰ ਆਉਂਦਾ। ਪਰ ਇਸ ਸਭ ਦੇ ਬਾਵਜੂਦ ਤੁਹਾਨੂੰ ਦੱਸ ਦਈਏ ਕਿ ਜੋ ਰਾਹਗੀਰ ਲੋਕ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰ੍ਹਾਂ ਵੀਰ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਵੀਰੇ?
ਸ਼ਮਸ਼ੇਰ ਸਿੰਘ ਹੈ ਸਰ।
ਸ਼ਮਸ਼ੇਰ ਜੀ, ਕਿੱਥੋਂ ਆਏ ਹੋ, ਕਿੱਥੇ ਜਾਣਾ ਸੀ ਤੇ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਵੀਰ, ਮੇਰਾ ਪਿੰਡ ਤਾਂ ਸਾਹਮਣੇ ਹੀ ਹੈ। ਇਹ ਵੀਰ ਦਾ ਟਰੱਕ ਹੈ, ਇਹਦਾ ਟਰੱਕ ਫਸਿਆ ਹੋਇਆ ਹੈ, ਤਾਂ ਕਰਕੇ ਇਹਨੂੰ ਰਸਤਾ ਦਿਖਾਉਣ ਵਾਸਤੇ ਲੈ ਕੇ ਆਇਆ ਸੀ ਮੈਂ। ਮਤਲਬ ਰਸਤਾ ਦਿਖਾ ਦੇ, परदेसी आदमी, थोड़ी मदद हो जाएगी, इसलिए ये इनको जब जयपुर से आए हैं और इनको जम्मू जाना है। ये आपको पता ही है, ऑन रोड तो कुछ खाने को ना पीने को ना कुछ नहीं मिलेगा। हिमाचल रास्ता मिल जाए तो ठीक है, नहीं तो बेचारे तीन दिन से परेशान है ये।
ਸ਼ਮਸ਼ੇਰ ਜੀ, ਕਿ ਕਿੰਨਾ ਕੁ ਜਾਇਜ਼ ਮੰਨਦੇ ਹੋ? ਕਿਉਂ ਕਰਕੇ ਜੋ ਲੋਕ ਕੋਲੇ ਨਾਲ ਪਿੰਡ ਨੇ ਉਹਨਾਂ ਨੂੰ ਆਉਣਾ ਜਾਣਾ ਵੀ ਜ਼ਰੂਰੀ ਆ, ਕੰਮਕਾਰ ਵੀ ਨੇ, ਇਸ ਤਰ੍ਹਾਂ ਰਸਤਾ ਰੋਕਣਾ?
सर, नाजायज़ ही है ये, मतलब लोकल पब्लिक को तो मत सताओ, ठीक है। मतलब किसान है और जो गवर्नमेंट है उनकी आपस की बात है। और जो मेन मेन पॉइंट क्या है सर, जो दिल्ली ब्लॉक करना है, दिल्ली जाने वालों को मत रोको उनको, ठीक है, वो भी किसानों को, लोकल पब्लिक को तो नहीं, लोकल पब्लिक तो नहीं जा रहा उधर। लेकिन हर चीज़ को ट्रांसपोर्ट ट्रांसपोर्ट उन्होंने ट्रांसपोर्ट जाम करके रखा है। ट्रांसपोर्ट के बिना क्या होगा? लोग भूखे मरेंगे, कुछ नहीं मिलेगा किसी को कुछ खाने के लिए, कुछ पीने के लिए, क्या करेंगे? ये तो गलत है, बिल्कुल बिल्कुल ही गलत है सर ये।
ਅ, ਬਿਲਕੁਲ ਸ਼ਮਸ਼ੇਰ ਦਾ ਕਹਿਣਾ ਕਿ ਮੇਰਾ ਪਿੰਡ ਇੱਥੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ, ਮੈਂ ਕਿਸੇ ਕਾਰਨ ਖਨੌਰੀ ਕੰਮ ਲਈ ਗਿਆ ਸੀ, ਸਵੇਰੇ ਮੈਨੂੰ ਲੰਘਾ ਦਿੱਤਾ ਗਿਆ, ਪਰ ਹੁਣ ਆਪਣੇ ਘਰ ਵਾਪਸ ਜਾਣ ਦੇ ਲਈ ਜਦੋਂ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹਨਾਂ ਨੂੰ ਵਾਪਸ ਮੋੜ ਦਿੱਤਾ ਗਿਆ। ਸਾਡੇ ਨਾਲ ਵੀਰ ਵੀ ਮੌਜੂਦ ਆ। ਕੀ ਨਾਮ ਵੀਰੇ?
ਰਾਜਨ ਵੀਰ।
ਰਾਜਨ, ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਸੀ?
ਭਾਜੀ, ਅਸੀਂ ਜੈਪੁਰ ਤੋਂ ਆਏ ਹਾਂ, ਜੰਮੂ ਜਾਣਾ ਹੈ। हाँ जी, ट्रक ड्राइवर हूँ मैं।
ट्रक ड्राइवर है।
हाँ, गाड़ी चलाता हूँ बत्तीस फुट ही।
हाँ, बहुत परेशानी है भैया। ये तो ड्राइवरों को ऐसे समझा है जैसे कोई बिना माँ बिना बिना माँ का बच्चा होता है ना कोई, ड्राइवरों को ऐसे समझा है। कोई संभालता नहीं है, जहाँ मर्जी भेज दो, कोई उधर भेज रहा है, कोई उधर भेज रहा है, ड्राइवरों को कोई नहीं है। ये तो बिना मतलब का काम किया इन्होंने। बहुत परेशानी हो रही है कसम से। जहाँ तो पहले बताते, दो दिन पहले, हफ्ता एक पहले बताते कि हम ऐसा ऐसा चक्कर है, हम बॉर्डर सीज करेंगे, जो जो गाड़ियाँ भरी हैं वो अपने ठिकाने पे पहुँच जाएं। पै- बिना बताए, बिना कुछ बोले गाड़ियाँ रोक दी। अभी गाड़ियाँ रुकी हैं परसों से रात को बारह बजे से।
ਜੀ।
नहीं कोई लैटरिन बाथरूम, नहीं कोई ढाबा। चलो गाड़ियाँ लाइन में लगाई हैं, कहाँ से मोड़ेंगे, बढ़िया गाड़ियाँ हैं। बहुत परेशानी है भैया।
ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਦ ਕਿ ਹੋਣਾ ਨਹੀਂ ਚਾਹੀਦਾ।
बहुत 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 परेशानी।
ਜੇਕਰ ਬੰਦ ਕਰਨਾ ਸੀ ਤਾਂ ਪਹਿਲਾਂ ਇਤਲਾਹ ਦੇ ਦੇਣੀ ਚਾਹੀਦੀ।
देश, हाँ, बिल्कुल बिल्कुल बिल्कुल।
ਜੀ ਬਿਲਕੁਲ, ਇਹਨਾਂ ਦਾ ਰਾਹਗੀਰਾਂ ਦਾ ਕਹਿਣਾ ਕਿ ਜੇਕਰ ਹਰਿਆਣਾ ਸਰਕਾਰ ਨੇ ਇਸ ਤਰ੍ਹਾਂ ਹੀ ਜੋ ਬਾਰਡਰ ਬੰਦ ਕਰਨੇ ਸੀ, ਬਾਰਡਰ ਸੀਲ ਕਰਨੇ ਸੀ, ਤਾਂ ਹਰਿਆਣਾ ਸਰਕਾਰ ਨੂੰ ਚਾਹੀਦਾ ਸੀ ਕਿ ਦੋ ਚਾਰ ਦਿਨ ਪਹਿਲਾਂ ਅਲਟੀਮੇਟਮ ਦਿੰਦੇ, ਜੋ ਰਾਹਗੀਰ ਨੇ, ਜੋ ਟਰੱਕ ਡਰਾਈਵਰ ਨੇ, ਜਿਨ੍ਹਾਂ ਨੇ ਦੂਰੋਂ ਨੇੜਿਓਂ ਆ ਕੇ ਆਪਣੇ ਟਿਕਾਣੇ ਤੇ ਪਹੁੰਚਣਾ ਸੀ, ਉਹ ਆਪਣੇ ਟਿਕਾਣੇ ਦੇ ਉੱਤੇ ਪਹੁੰਚ ਸਕਣ, ਚਾਹੇ ਉਹ ਹਰਿਆਣੇ ਦੇ ਲੋਕ ਨੇ, ਚਾਹੇ Punjab ਦੇ ਨੇ। ਉਹਨਾਂ ਦਾ ਕਹਿਣਾ ਕਿ ਇਸ ਬਾਰਡਰ ਸੀਲ ਦੇ ਨਾਲ ਸਾਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਖਨੌਰੀ, ਸੰਗਰੂਰ।